जी युद्ध नशे विरुद्ध कैंपेन है पुलिस अमृतसर ने तुनों पता पिछले दिन काफी व्डिया रिकवरियां कीतिया मैं स्टैटस्टिक्स देख रहा ਪਹਿਲੀ ਜਨਵਰੀ ਤੋਂ ਲੈ ਕੇ 668 ਮੁਕੱਦਮੇ ਦਰਜ ਹੋਏ 668 ਅਤੇ 1295 ਤਕਰੀਬਨ 1300 ਜਿਹੜੇ ਡਰੱਗ ਸਮਗਨਰਸ ਫੜੇ ਗਏ ਆ 170 ਕਿਲੋ ਹਿਰੋਇਨ ਔਰ 3,170,000 ਜਿਹੜੀਆਂ ਫਾਰਮਾ ਆਪੀਓਇਡਸ ਜਿਨ੍ਹਾਂ ਨੂੰ ਬਟ ਟੈਬਲੇਟਸ ਯਾ ਕੈਪਸੂਲ ਇੰਜੈਕਸ਼ਨ ਕਹਿ ਸਕਦੇ ਆ 2 ਕਰੋੜ 52 ਲੱਖ ਦੇ ਕਰੀਬ ਉਤੋਂ ਵੀ ਵੱਧ ਜਿਹੜੀ ਆ ਡਰੱਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰੱਗ ਦੇ ਵਿੱਚ ਇਹ ਜਿਹੜਾ ਉਸ ਤੋਂ ਲਾ ਬਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਆਰਡਰ ਹੁੰਦੇ ਆ ਪੁਲਿਸੰਦਾਨ ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਵੇਨਿਊ ਕੋਟ ਖਾਲਸਾ ਦੇ ਵਿੱਚ ਇਹ ਸੌਰਵ ਪ੍ਰਤਾਪ ਨਾਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਪਹਿਲਾਂ 25 ਮੁਕੱਦਮੇ ਦਰਜ ਨੇ ਇਹ ਤੇ ਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਦੇਰ ਤੋਂ ਟਰੱਕ ਦਾ ਕੰਮ ਕਰ ਰਹੇ ਆ ਇਹ ਜਿਹੜੀ ਡਰੱਗ ਮੰਡੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਕੀਤੇ ਗਿਆ ਮਿਊਨਿਸਪਲ ਕਾਰਪੋਰੇਸ਼ਨ ਅਮਰਜ਼ਰ ਵੱਲੋਂ ਸਾਡੇ ਤੋਂ ਪੁਲਿਸ irdat ਮੰਗੀ ਗਈ ਸੀ ਅਸੀਂ ਆਪ ਸਾਰੇ ਆਏ ਆ ਸੋ ਦੈਟ ਬੜਾ ਕਲੀਅਰ ਤੇ ਲਾਊਡ ਮੈਸੇਜ ਜਾ ਸਕੇ ਕਿ ਜੇ ਆਪਾਂ ਗੰਕਾ ਤਾਨਾ ਬਲੈਕ ਮਨੀ ਨਾਲ ਜਾਂ ਇਹਦੇ ਨਾਲ ਜਿਹੜਾ ਡਰੱਗ ਮਨੀ ਨਾਲ ਇਹ ਜਿਹੇ ਚੀਜ਼ਾਂ ਬਣਾਉਂਦੇ ਆ ਉਹਦਾ ਹਸ਼ਰ ਹੀ ਹੁੰਦਾ ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਿਹਾ ਕਿ ਸਾਡੇ ਏਰੀਆ ਸਭ ਨੂੰ ਇਹ ਪਤਾ ਸੀ ਇਹ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ 'ਚ ਹੈ। ਇਹਦੀ ਬੇਟੀ ਵੀ ਇਹਦਾ ਬਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਦੇ ਇਸ ਦੇ ਦਿੱਤੇ ਆ ਪ੍ਰਤਾਪ ਤੇ ਮੁਸਕਾਨ। ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਇਨਾ ਤੋਂ ਫੜੀ ਆ। ਔਰ ਕੈਮੀਕਲ ਵੀ ਫੜੇ ਗਏ ਸੀ ਇਨਾ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਆ ਹੀਰੋਇਨ ਦੇ ਵਿੱਚ। ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਆ ਕਮਿਸ਼ਨਲ ਪੁਲਿਸ ਅੰਮ੍ਰਿਤਸਰ ਦੇ ਵਿੱਚ। ਔਰ ਜੇ ਵੀ ਇਹ ਜਿਹੜੀ ਡਰਾਈਵ ਅਗੇਂਦ ਯੁੱਧ ਨਸ਼ਾ ਵਿਰੁੱਧ ਜਿਹੜੀ ਆ ਉਹ ਇਦਾਂ ਜਾਰੀ ਰੱਖੇ ਤੇ